ਦੇਖੋ ਜੀ, ਅੱਜ ਮੈਂ ਤੁਹਾਡੇ ਰੂਬਰੂ ਇਸ ਕਰਕੇ ਹੋ ਰਿਹਾ ਕਿਉਂਕਿ ਜਿਸ ਪ੍ਰਕਾਰ ਅੱਜ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ, ਮੁੱਖ ਮੰਤਰੀ ਪੰਜਾਬ ਨੇ, ਸੁਬਹ ਸੁਬਹ ਐਤਵਾਰ ਵਾਲੇ ਦਿਨ ਤਿਆਰ ਹੋ ਕੇ, ਪੱਗ ਪੁੱਗ ਬੰਨ੍ਹ ਕੇ ਔਰ ਪ੍ਰਤਾਪ ਸਿੰਘ ਬਾਜਵਾ ਦੇ ਇੰਟਰਵਿਊ ਤੇ ਟਿੱਪਾ ਟਿੱਪਣੀ ਕੀਤੀ ਤੇ ਨਾਲ ਹੀ ਇਹ ਕਹਿ ਦਿੱਤਾ ਕਿ ਇਹਨਾਂ ਦੇ ਸਬੰਧ ਪਾਕਿਸਤਾਨ ਨਾਲ ਹੋਣਗੇ, ਤਾਂ ਜੋ ਇਹਨਾਂ ਨੇ ਜਿਹੜੀ ਉਹ ਇੰਟਰਵਿਊ ਦੇ ਵਿੱਚ ਕਿਹਾ, ਉਹਦੇ ਬਾਰੇ ਮੈਂ ਇਹਨਾਂ ਤੇ ਕਾਰਵਾਈ ਕਰੂੰਗਾ। ਨਾ ਤਾਂ ਪੁੱਛਗਿੱਛ ਕੀਤੀ, ਨਾ ਇਨਕੁਆਇਰੀ ਕੀਤੀ, ਕਾਰਵਾਈ ਕਰੂੰਗਾ, ਕਿਉਂਕਿ ਮੁੱਖ ਮੰਤਰੀ ਸਾਹਿਬ ਕੋਈ ਮੌਕਾ ਭਾਲ ਰਹੇ ਹੈ ਕਈ ਸਾਲਾਂ ਤੋਂ ਵੀ ਕਿਸ ਪ੍ਰਕਾਰ ਮੈਂ ਕਾਰਵਾਈ ਕਰਾਂ ਪ੍ਰਤਾਪ ਸਿੰਘ ਬਾਜਵਾ ਤੇ। ਤੇ ਅੱਜ ਉਹਨਾਂ ਨੂੰ ਲੱਗਿਆ ਕਿ ਆਹ ਮੌਕਾ ਹੈ, ਮੈਂ ਇਹ ਗੋਲ-ਮੋਲ ਕਰਕੇ ਕੰਮ ਆਪਣਾ ਨਿਬੇੜ ਦਿਆਂ। ਪਰ ਇਸ ਤਰ੍ਹਾਂ ਨਾਲ ਮੁੱਖ ਮੰਤਰੀ ਸਾਹਿਬ ਦੇ ਕਹਿਣ ਨਾਲ ਵੀ ਪਾਕਿਸਤਾਨ ਨਾਲ ਸਬੰਧ ਹੈ ਪ੍ਰਤਾਪ ਸਿੰਘ ਬਾਜਵਾ ਦੇ, ਜਾਂ ਪ੍ਰਤਾਪ ਸਿੰਘ ਬਾਜਵਾ ਤੋਂ ਅਸੀਂ ਪੁੱਛਗਿੱਛ ਕਰਾਂਗੇ। ਦੁਨੀਆ ਇਹ ਗੱਲ ਜਾਣਦੀ ਹੈ, ਪੰਜਾਬ ਦੇ ਲੋਕ ਜਾਣਦੇ ਹੈ ਕਿ ਪ੍ਰਤਾਪ ਸਿੰਘ ਬਾਜਵਾ ਦੀ 67-68 ਸਾਲ ਦੀ ਉਮਰ ਹੈ ਔਰ ਕਈ ਦਹਾਕਿਆਂ ਤੋਂ ਉਹਨਾਂ ਦੇ ਪਰਿਵਾਰ ਦਾ ਰਾਜਨੀਤੀ ਦੇ ਵਿੱਚ ਉਹਨਾਂ ਦਾ ਯੋਗਦਾਨ ਹੈ। ਇੱਥੋਂ ਤੱਕ ਕਿ ਪ੍ਰਤਾਪ ਸਿੰਘ ਬਾਜਵਾ ਤੇ ਖੁਦ ਬੰਬ ਬਲਾਸਟ ਹੋਇਆ ਹੈ ਤੇ ਉਹਨਾਂ ਦੇ ਪਿਤਾ ਜੀ ਦਾ ਅਸੈਸੀਨੇਸ਼ਨ ਹੋਇਆ ਹੈ। ਫੇਰ ਇਹ ਗੱਲ ਕਹਿ ਦੇਣੀ ਕਿ ਪਾਕਿਸਤਾਨ ਨਾਲ ਸਬੰਧ ਹੈ, ਮੈਂ ਸਮਝਦਾ ਹਾਂ ਕਿ ਇਹ ਮੁੱਖ ਮੰਤਰੀ ਸਾਹਿਬ ਦੀ ਜਲਦਬਾਜ਼ੀ ਤੇ ਐਵੇਂ ਜਿਸ ਪ੍ਰਕਾਰ ਉਹ ਪਹਿਲਾਂ ਰੋਜ਼ ਬਿਆਨ ਦਿੰਦੇ, ਉਸੇ ਤਰ੍ਹਾਂ ਦਾ ਇਹ ਬਿਆਨ ਹੈ। ਫਿਰ ਪੁਲਿਸ ਚਲੀ ਜਾਂਦੀ ਹੈ, ਪੁੱਛਗਿੱਛ ਕਰਦੀ ਹੈ ਔਰ ਪ੍ਰਤਾਪ ਸਿੰਘ ਬਾਜਵਾ ਉਹਨੂੰ ਪੂਰਾ ਸਹਿਯੋਗ ਦਿੰਦੇ ਹੈ। ਹੁਣ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕੀ ਹੈ? ਉਹਨਾਂ ਨੇ ਕਿਹਾ ਕਿ ਭਾਈ, ਮੈਨੂੰ ਇਤਲਾਹ ਮਿਲੀ ਹੈ ਕਿ ਪੰਜਾਬ ਦੇ ਵਿੱਚ ਇੰਨੇ ਹੈਂਡ ਗ੍ਰਨੇਡ ਤਾਂ ਡਿੱਗ ਚੁੱਕੇ ਹੈ ਤੇ ਇੰਨੇ ਆਏ ਵੇ ਹੈ, ਹੋਰ ਡਿੱਗਣ ਦੀ ਤਿਆਰੀ ਹੈ। ਕਿਰਪਾ ਕਰਕੇ ਮੈਂ ਸੂਚਿਤ ਕਰਨਾ ਚਾਹੁੰਦਾ ਸਰਕਾਰ ਨੂੰ ਕਿ ਇਹਦੇ ਵੱਲ ਤਵੱਜੋ ਦੇਵੇ, ਇਹ ਨਾ ਹੋਵੇ ਕਿ ਸਾਡਾ ਨੁਕਸਾਨ ਵਧੇਰੇ ਹੋ ਜਾਏ ਪੰਜਾਬ ਦਾ, ਕਿਉਂਕਿ ਥੋੜੇ ਦਿਨ ਪਹਿਲਾਂ ਹੀ ਮਨੋਰੰਜਨ ਕਾਲੀਆ ਦੇ ਘਰ ਡਿੱਗਿਆ ਹੈਂਡ ਗ੍ਰਨੇਡ, ਮੰਦਿਰ ਤੇ ਡਿੱਗਿਆ, ਪੁਲਿਸ ਚੌਂਕੀ ਤੇ ਡਿੱਗਿਆ। ਇਸ ਤਰ੍ਹਾਂ ਦੀਆਂ ਘਟਨਾਵਾਂ ਸਾਨੂੰ ਸੁਣਨ ਨੂੰ ਮਿਲੀਆਂ। ਬਹੁਤੀਆਂ ਜਗ੍ਹਾ ਤੇ ਤਾਂ ਪੁਲਿਸ ਨੇ ਲੁਕੋ ਵੀ ਲਿਆ। ਕਈ ਥਾਵਾਂ ਤੇ ਹੈਂਡ ਗ੍ਰਨੇਡ ਡਿੱਗਿਆ ਤੇ ਇਹਨਾਂ ਨੇ ਕਿਹਾ ਕਿ ਟਾਇਰ ਫਟਿਆ ਹੈ।
ਇਹ ਤਾਂ ਜੀ ਸਿਲੰਡਰ ਫਟਿਆ ਹੈ। ਫਿਰ ਉਹਦੀ ਪੁਸ਼ਟੀ ਡੀਜੀਪੀ ਨੇ ਕੀਤੀ, ਇਹ ਅੰਮ੍ਰਿਤਸਰ ਦਾ ਵਾਕਿਆ ਸੀ ਕਿ ਨਹੀਂ, ਇਹ ਹੈਂਡ ਗ੍ਰਨੇਡ ਹੀ ਹੈ। ਔਰ ਜਿੱਥੇ ਜਿੱਥੇ ਮੀਡੀਆ ਨੂੰ ਨਹੀਂ ਪਤਾ ਲੱਗਦਾ, ਉੱਥੇ ਉੱਥੇ ਹੈਂਡ ਗ੍ਰਨੇਡ ਨੂੰ ਇਹ ਟਾਇਰ ਫਟਣ ਦੇ ਵਿੱਚ ਤਾਂ ਸਿਲੰਡਰ ਫਟਣ ਦੇ ਵਿੱਚ ਤਬਦੀਲ ਕਰ ਦਿੰਦੇ। ਇਸੇ ਤਰ੍ਹਾਂ ਦਾ ਹੀ ਵਾਕਿਆ, ਜਿਹੜੀ ਮੇਰੀ ਜਾਣਕਾਰੀ ਹੈ, ਮਜੀਠਾ ਹਲਕੇ ਦੇ ਵਿੱਚ ਪਿਛਲੇ ਦਿਨੀਂ ਹੋਇਆ ਹੈ, ਪਿਛਲੇ ਦਿਨੀਂ ਹੋਇਆ ਹੈ। ਤੇ ਉਹ ਅੱਜ ਤੱਕ ਮੀਡੀਆ ਨੂੰ, ਫਿਰ ਮੀਡੀਆ ਨੂੰ ਥ੍ਰੈਟ ਕਾਲਸ ਆਈ, ਮੇਰੇ ਕੋਲ ਉਹ ਵੀ ਹੈਗੀ ਹੈ, ਕਿਉਂਕਿ ਕੁਝ ਚੈਨਲਾਂ ਨੇ ਉਹ ਚਲਾਇਆ ਨਹੀਂ। ਉਹਨਾਂ ਨੂੰ ਕਿਹਾ ਵੀ ਤੁਸੀਂ ਇਹ ਚਲਾਉਂਦੇ ਨਹੀਂ। ਮੰਡੋਲ ਮੇਰਾ ਖਿਆਲ ਪੁਲਿਸ ਸਟੇਸ਼ਨ ਹੈ ਮਜੀਠਾ 'ਚ, ਤੇ ਉੱਥੇ ਦਾ ਇਹ ਵਾਕਿਆ ਹੈ। ਉਹਨਾਂ ਨੇ ਨਹੀਂ ਚਲਾਇਆ, ਜਿਹਨੂੰ ਪਤਾ ਹੀ ਨਹੀਂ ਸੀ। ਤੇ ਉਹਨਾਂ ਨੇ ਕਿਹਾ ਕਿ ਤੁਸੀਂ ਨਹੀਂ ਚਲਾਓਗੇ ਤੇ ਅਸੀਂ ਗਾਂਹ ਨੂੰ ਹੋਰ ਵੀ ਇਸ ਤਰ੍ਹਾਂ ਦੇ ਅਸੀਂ ਜਿਹੜੇ ਆ ਤੁਹਾਨੂੰ ਬੰਬ ਧਮਾਕੇ ਮਿਲਣਗੇ ਪੰਜਾਬ 'ਚ। ਸੋ ਅੱਜ ਦਾ ਜਿਹੜਾ ਹੁਣੇ ਹੁਣੇ ਮੇਰੇ ਕੋਲ ਇੱਕ ਖਬਰ ਵੀ ਹੈ, ਹਿੰਦੀ ਅਖਬਾਰ 'ਚ ਲੱਗੀ ਸੀ, "पाकिस्तान से आए 55 ग्रेनेड में से 9 अब तक ट्रेस नहीं हुए।" ਇਹ ਟਵੀਟ ਵੀ ਕੀਤਾ ਅੱਜ ਵਿਰੋਧੀ ਧਿਰ ਦੇ ਨੇਤਾ ਨੇ, ਆਲਰੇਡੀ ਅਖਬਾਰ 'ਚ ਇਹ ਗੱਲ ਲਿਖੀ ਹੈ, "हिंदू नेता पर हमले के 48 दिन पहले थे इनपुट, भाजपा के 11 नेता को Y+ security." ਕਹਿੰਦੇ ਆ ਕਿ ਆਈਬੀ ਨੇ 48 ਦਿਨ ਪਹਿਲਾਂ ਕਹਿ ਦਿੱਤਾ ਸੀ ਕਿ ਕਿਸੇ ਹਿੰਦੂ ਨੇਤਾ ਤੇ ਹਮਲਾ ਹੋਣ ਵਾਲਾ ਹੈ। ਮੁੱਖ ਮੰਤਰੀ ਸਾਹਿਬ ਇਹ ਗੱਲ ਕਹਿੰਦੇ ਵੀ ਸਾਡੇ ਕੋਲੇ ਇਨਫੋਰਮੇਸ਼ਨ ਨਹੀਂ, ਪ੍ਰਤਾਪ ਸਿੰਘ ਬਾਜਵਾ ਕੋਲੇ ਇਨਫੋਰਮੇਸ਼ਨ ਕਿਵੇਂ ਆ ਗਈ? ਜੇ ਤੁਹਾਡੇ ਕੋਲੇ ਭਾਈ ਸਾਹਿਬ ਇਨਫੋਰਮੇਸ਼ਨ ਹੋਵੇ ਮਾਨ ਸਾਹਿਬ, ਤਾਂ ਫਿਰ ਰੋਜ਼ ਪੁਲਿਸ ਚੌਂਕੀਆਂ ਤੇ ਹਮਲੇ ਕਿਵੇਂ ਹੋਣ? ਇਹਦਾ ਮਤਲਬ ਤੁਹਾਡੀ ਇੰਟੈਲੀਜੈਂਸੀ ਜਿਹੜੀ, ਜਾਣੀ ਕਿ ਜਿਹੜੀ ਪੰਜਾਬ ਪੁਲਿਸ ਸੋ ਕਾਲਡ ਤੁਹਾਡੀ ਪੰਜਾਬ ਪੁਲਿਸ ਹੈ, ਜਿਹਦੇ ਤੁਸੀਂ ਗ੍ਰਹਿ ਮੰਤਰੀ ਹੋ, ਉਹ ਫੇਲ ਹੈ। ਇਸੇ ਕਰਕੇ ਤਾਂ ਹੈਂਡ ਗ੍ਰਨੇਡ ਰੋਜ਼ਾਨਾ ਡਿੱਗਦਾ ਹੈ। ਜੇ ਤੁਹਾਡੀ ਇੰਟੈਲੀਜੈਂਸੀ ਜਾਂ ਸੀਆਈਡੀ ਸਹੀ ਹੋਵੇ ਤਾਂ ਫਿਰ ਹੈਂਡ ਗ੍ਰਨੇਡ ਉਹ ਡਿੱਗਣ ਹੀ ਨਾ ਦੇਵੇ। ਤੁਹਾਡੇ ਤਾਂ ਇੰਟੈਲੀਜੈਂਸ ਬਿਊਰੋ ਦੇ ਦਫ਼ਤਰ ਤੇ ਹਮਲਾ ਹੋ ਗਿਆ ਹੈਂਡ ਗ੍ਰਨੇਡ ਦਾ, ਤੇ ਤੁਹਾਡੀ ਇੰਟੈਲੀਜੈਂਸ ਨੂੰ ਤਾਂ ਉਦੋਂ ਨਹੀਂ ਪਤਾ ਲੱਗਿਆ। ਹੁਣ ਜੇ ਬਾਜਵਾ ਸਾਹਿਬ ਨੇ ਖਦਸ਼ਾ ਜ਼ਾਹਿਰ ਕੀਤਾ ਹੈ ਕਿ ਭਾਈ ਸਾਡੇ ਪੰਜਾਬ ਤੇ ਹੈਂਡ ਗ੍ਰਨੇਡ ਹੋਰ ਡਿੱਗ ਸਕਦੇ ਹੈ, ਮੈਨੂੰ ਪੁਖਤਾ ਜਾਂਚ ਹੈ, ਰਿਪੋਰਟ ਹੈ, ਤਾਂ ਇਹਦੇ ਚ ਪ੍ਰਤਾਪ ਸਿੰਘ ਬਾਜਵਾ ਦਾ ਕੀ ਕਸੂਰ ਹੈ ਬਈ? ਕੀ ਗੁਨਾਹ ਕਰਤਾ ਪ੍ਰਤਾਪ ਸਿੰਘ ਬਾਜਵਾ ਨੇ? ਤੁਹਾਡੇ ਹੀ ਬਹੁਤ ਸਾਰੇ ਅਫਸਰ ਦੱਸਦੇ ਨੇ, ਆਸੇ-ਪਾਸੇ ਲੋਕ, ਮੈਂ ਕਹਿ ਦਿੰਦਾ ਕਿ ਯਾਰ ਜਿਸ ਤਰ੍ਹਾਂ ਦੀਆਂ ਘਟਨਾਕ੍ਰਮ ਵਾਪਰ ਰਿਹਾ ਹੈ, ਰੋਜ਼ ਹੈਂਡ ਗ੍ਰਨੇਡ ਡਿੱਗ ਰਿਹਾ ਹੈ, ਇਹ ਕਿਵੇਂ ਕਹੀਏ ਵੀ ਕੱਲ੍ਹ ਨੂੰ ਨਹੀਂ ਡਿੱਗਣ ਦਾ? ਆਪਾਂ ਆਮ ਹੀ ਕਹੀ ਜਾਂਦੇ ਵੀ ਰੋਜ਼ ਹੀ ਡਿੱਗੀ ਜਾਂਦੇ ਹੈ ਤੇ ਹੋਰ ਵੀ ਡਿੱਗ ਸਕਦੇ ਹੈ। ਤੁਸੀਂ ਕਹਿੰਦੇ ਹੋ ਸਾਨੂੰ ਜਾਣਕਾਰੀ ਦਿਓ, ਪ੍ਰਤਾਪ ਸਿੰਘ ਬਾਜਵਾ ਦਾ ਪਾਕਿਸਤਾਨ ਨਾਲ ਹੱਥ ਹੈ। ਤੁਸੀਂ ਤਾਂ ਕੱਲ੍ਹ ਨੂੰ ਕਹਿ ਦਿਓਗੇ ਵੀ ਆਹ ਜਿਹੜੇ ਬੱਬਰ ਖਾਲਸਾ ਦੇ ਨਾਲ ਬਾਜਵਾ ਸਾਹਿਬ ਦੀ ਲਿਹਾਜ਼ ਵੀ ਹੈ, ਬਾਜਵਾ ਸਾਹਿਬ ਦੇਸ਼ ਧਰੋਹੀ ਹੈ।
ਕਾਂਗਰਸ ਨੂੰ ਵੀ ਨਾਲ ਦੀ ਨਾਲ ਨਸੀਹਤ ਦਿੱਤੀ ਮੁੱਖ ਮੰਤਰੀ ਸਾਹਿਬ ਤੁਸੀਂ ਵੀ ਕਾਂਗਰਸ ਪਾਕਿਸਤਾਨ ਦੇ ਨਾਲ ਜਿਨ੍ਹਾਂ ਦਾ ਹੱਥ ਹੈ, ਉਹਨਾਂ ਦਾ ਸਾਥ ਦੇ ਰਹੀ ਹੈ। ਕਾਂਗਰਸ ਵੀ ਇਹਦੇ ਤੇ ਆਪਦੀ ਸਪਸ਼ਟੀਕਰਨ ਦੇਵੇ। ਸੋ ਮੇਰੀ ਬੇਨਤੀ ਹੈ ਕਿ ਇਸ ਤਰ੍ਹਾਂ ਜਿਹੜਾ ਤੁਸੀਂ ਕੰਮ ਕਰ ਰਹੇ ਹੋ, ਕਿਉਂਕਿ ਪੁਲਿਸ ਲੁੱਟਾਂ ਖੋਹਾਂ, ਗੈਂਗਸਟਰ, ਮਰਡਰ, ਤੁਹਾਡੇ ਸਰਪੰਚ ਨੇ ਇੱਕ ਦੋ ਸਟਾਰ, ਦੋ ਤਾਰੇ ਵਾਲਾ ਮੋਢਿਆਂ ਤੇ ਤਰਨਤਾਰਨ ਚ ਐਸਆਈ ਮਾਰਤਾ, ਤੇ ਤੁਸੀਂ ਕਹਿੰਦੇ ਹੋ ਤੁਹਾਡਾ ਇਸ ਪਾਸੇ ਦਾ ਧਿਆਨ ਨਹੀਂ ਹੈ। ਤੁਹਾਡਾ ਇਸ ਪਾਸੇ ਧਿਆਨ ਹੈ ਕਿ ਕਦੋਂ ਆਪੋਜੀਸ਼ਨ ਪਾਰਟੀ ਦੇ ਲੀਡਰਾਂ ਨੂੰ ਦਬੋਚਣਾ ਹੈ, ਕਦੋਂ ਫੜਨਾ ਹੈ, ਕਦੋਂ ਇਹਨਾਂ ਦੀ ਧੌਣ ਤੇ ਗੋਡਾ ਰੱਖਣਾ ਹੈ। ਸੋ ਇਹ ਗੱਲਾਂ ਸਾਰੇ ਪੰਜਾਬ ਦੇ ਲੋਕ ਜਾਣਦੇ ਹੈ, ਇਸ ਤਰ੍ਹਾਂ ਨਹੀਂ ਚੱਲੇਗਾ। ਔਰ ਮੈਂ ਬੇਨਤੀ ਕਰਨੀ ਚਾਹੁੰਦਾ ਪੰਜਾਬ ਦੇ ਡੀਜੀਪੀ ਨੂੰ ਕਿ ਆਹ ਜਿਹੜਾ ਕੰਮ ਹੈ ਨਾ, ਇਹ ਪੁਲਿਸ ਨੇ ਕੰਮ ਵਿੱਢ ਰੱਖਿਆ ਹੈ ਕਿ ਜਦੋਂ ਮਰਜ਼ੀ ਪੁਲਿਸ ਅਫਸਰਾਂ ਨੂੰ ਕਿਸੇ ਦੇ ਘਰੇ ਭੇਜ ਕੇ ਤੇ ਦਬਾ ਲਓ ਤੇ ਡਰਾ ਲਓ, ਇਹ ਬੰਦ ਕਰ ਦਿਓ ਜਨਾਬ। ਸਦਾ ਸਰਦਾਰੀਆਂ ਨਹੀਂ ਰਹਿੰਦੀਆਂ। ਪਹਿਲਾਂ ਕਹਿੰਦਾ ਸੀ ਇੱਕ ਬੰਦਾ ਜਿਹੜਾ 25 ਸਾਲ ਸਾਡਾ ਰਾਜ ਰਹੂਗਾ, ਉਹਨਾਂ ਦਾ ਰਾਜ 25 ਸਾਲ ਨਹੀਂ ਰਿਹਾ। ਉਹਨਾਂ ਦੇ ਕੀ ਹਾਲਾਤ ਹੈ ਉਹ ਦੇਖ ਲਓ, ਤੇ ਹਾਲਾਤ ਇਸ ਸਰਕਾਰ ਦੇ ਵੀ ਜੋ ਹੋਣੇ ਆ ਤੁਹਾਨੂੰ ਪਤਾ ਲੱਗ ਜਾਣੇ। ਔਰ ਗੱਲ ਫਿਰ ਜਿਹੜੇ ਆ ਪੁਲਿਸ ਅਫਸਰ ਹੈ, ਜਿਹੜੇ ਬਿਨਾਂ ਵਜ੍ਹਾ, ਬਿਨਾਂ ਪ੍ਰੂਫ, ਬਿਨਾਂ ਕਿਸੇ ਗੱਲਬਾਤ ਤੋਂ ਜਿਹੜੇ ਮੁਕੱਦਮੇ ਦਰਜ ਕਰਦੇ ਹੈ, ਔਰ ਵਿਰੋਧੀ ਧਿਰ ਦੇ ਘਰੇ ਹੀ ਸਾਡੇ ਆਪੋਜੀਸ਼ਨ ਕੈਬਨਿਟ ਰੈਂਕ ਦਾ ਅਹੁਦਾ ਹੁੰਦਾ ਹੈ, ਉਹਦੇ ਘਰੇ ਹੀ ਅਫਸਰ ਸਾਹਿਬਾਨ ਚਲੇ ਗਏ, ਫਿਰ ਬਾਕੀ ਕੀ ਰਹਿ ਗਿਆ? ਪ੍ਰਤਾਪ ਸਿੰਘ ਬਾਜਵਾ ਜਾਂ ਅਸੀਂ ਕਿਸੇ ਗ੍ਰਿਫਤਾਰੀ ਤੋਂ ਡਰਦੇ ਨਹੀਂ ਆ, ਲੇਕਿਨ ਮੇਰੀ ਇਹ ਬੇਨਤੀ ਵੀ ਹੈ ਤੇ ਇਹਨੂੰ ਜੇ ਤੁਸੀਂ ਚੇਤਾਵਨੀ ਸਮਝਣਾ ਤਾਂ ਉਹ ਵੀ ਹੈ ਕਿ ਇਸ ਤਰ੍ਹਾਂ ਦਾ ਕੋਈ ਕੰਮ ਨਾ ਕਰਿਓ ਜਿਹਦੇ ਨਾਲ ਹੋਰ ਹਾਲਾਤ ਖਰਾਬ ਹੋ ਜਾਣ। ਕਾਂਗਰਸ ਪਾਰਟੀ ਬਿਲਕੁਲ ਚੁੱਪ ਨਹੀਂ ਬੈਠੇਗੀ। ਅਗਰ ਸਾਡੇ ਵਿਰੋਧੀ ਧਿਰ ਤੇ, ਕਰੋ ਮੈਂ ਕਹਿੰਦਾ, ਅਗਰ ਸਾਡੇ ਵਿਰੋਧੀ ਧਿਰ ਤੇ, ਸਾਡੇ ਲੀਡਰ ਤੇ, ਪ੍ਰਤਾਪ ਸਿੰਘ ਬਾਜਵਾ ਤੇ ਕੋਈ ਇਸ ਤਰ੍ਹਾਂ ਦਾ ਗਲਤ, ਕੋਈ ਜੇਲ੍ਹਾਂ ਤੋਂ ਨਹੀਂ ਡਰਦਾ, ਇਸ ਤਰ੍ਹਾਂ ਦੀ ਕਾਰਵਾਈ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹ ਪੁਲਿਸ ਵਾਲਿਆਂ ਨੂੰ ਵੀ ਇਸ ਗੱਲ ਦੇ ਸਿੱਟੇ ਭੁਗਤਣੇ ਪੈਣੇ ਆ। ਸੋ ਇਸ ਗੱਲ ਦੀ ਕੋਈ ਐਸੀ ਗੱਲ ਨਾ ਕਰੋ। ਇਹ ਤਾਂ ਆਮ ਅਮੂਮਨ ਤੌਰ ਤੇ ਹੀ ਵਿਸਲ ਬਲੋਅਰ ਹੁੰਦਾ ਜਿਹੜਾ ਆਪੋਜੀਸ਼ਨ ਦਾ ਲੀਡਰ ਹੁੰਦਾ ਹੈ, ਉਹ ਕਹਿੰਦਾ ਰਹਿੰਦਾ ਹੈ। ਤੁਸੀਂ ਕਹਿੰਦੇ ਹੋ ਸਾਡੇ ਕੋਲ ਇਨਫੋਰਮੇਸ਼ਨ ਨਹੀਂ। ਮੂਸੇ ਵਾਲੇ ਦਾ ਇੰਟੈਲੀਜੈਂਸ ਨੇ ਦੱਸਿਆ ਸੀਗਾ ਤੁਹਾਨੂੰ, ਦਿੱਲੀ ਦੀ ਨੇ, ਕਿ ਇਹਦਾ ਐਂਬੂਸ਼ ਲੱਗ ਸਕਦਾ ਹੈ, ਇਹਨੂੰ ਮਾਰਿਆ ਜਾ ਸਕਦਾ ਹੈ, ਔਰ ਤੁਸੀਂ ਉਹਨਾਂ ਦੀ ਸਿਕਿਉਰਿਟੀ ਵਾਪਸ ਲੈ ਕੇ ਉਹ ਮਾਰਿਆ ਗਿਆ। ਅੱਜ ਤੱਕ ਫਿਰ ਤੁਸੀਂ ਕੀ ਕਰਤਾ, ਦੱਸੋ?
ਕੁਝ ਹੋਇਆ ਨਹੀਂ। ਸੋ ਮੇਰੀ ਬੇਨਤੀ ਹੈ, ਹਾਲਾਤ ਖਰਾਬ ਕਰ ਦਿੱਤੇ ਹੈ ਤੁਸੀਂ, ਕਿਉਂਕਿ ਤੁਹਾਡੀ ਪੁਲਿਸ ਫੋਰਸ ਹੁਣ ਪੁਲਿਸ ਫੋਰਸ ਨਹੀਂ ਰਹੀ ਹੈ, ਉਹ ਹੱਥ ਠੋਕੂ ਸਰਕਾਰ ਦੇ ਪਿੱਠੂ ਬਣ ਗਏ ਨੇ। ਔਰ ਥੱਲੇ ਤੋਂ ਲੈ ਕੇ ਉੱਪਰ ਤੱਕ। ਮੈਨੂੰ ਤਾਂ ਹੈਰਾਨੀ ਹੈ ਡੀਜੀਪੀ ਪੰਜਾਬ ਤੇ ਕਿ ਬਿਲਕੁਲ ਪਤਾ ਨਹੀਂ ਕੀ ਗੱਲ ਹੋ ਗਈ ਹੈ। ਸੱਚ ਨੂੰ ਸੱਚ ਤੇ ਝੂਠ ਨੂੰ ਝੂਠ ਕਹਿਣਾ ਸਿੱਖੋ। ਜੇ ਯੈਸ ਸਰ ਕਹੋਗੇ ਤਾਂ ਫਿਰ ਨੁਕਸਾਨ ਹੋ ਜਾਏਗਾ ਜਨਾਬ। ਸੋ ਮੈਂ ਆਸ ਕਰਦਾ ਕਿ ਇਹ ਸਾਰੇ ਪੰਜਾਬੀ ਇਸ ਗੱਲ ਤੇ ਧਿਆਨ ਦੇਣਗੇ ਕਿ ਜਿਹੜਾ ਵੀ ਵਿਰੋਧੀ ਧਿਰ ਦੇ, ਜਿਹੜਾ ਵੀ ਸਰਕਾਰ ਦੇ ਖਿਲਾਫ ਆਵਾਜ਼ ਚੁੱਕਦਾ ਹੈ, ਉਹਦੀ ਆਵਾਜ਼ ਦਬਾਉਣ ਦਾ ਇਹ ਤਰੀਕਾ ਹੈ। ਲੇਕਿਨ ਨਾ ਅਸੀਂ ਡਰੇ ਹਾਂ, ਨਾ ਅਸੀਂ ਡਰਾਂਗੇ ਔਰ ਲੜਾਂਗੇ ਮਰਦੇ ਦਮ ਤੱਕ। ਔਰ ਅਗਰ ਕਿਸੇ ਨੇ ਵਿਰੋਧੀ ਧਿਰ ਦੇ ਨੇਤਾ ਤੇ ਇਸ ਤਰ੍ਹਾਂ ਦੀ ਕਾਰਵਾਈ ਕਰਨ ਦੀ ਕੋਸ਼ਿਸ਼ ਕੀਤੀ, ਉਹਦੇ ਸਿੱਟੇ ਗੰਭੀਰ ਹੋਣਗੇ। ਮੈਂ ਅਫਸਰਾਂ ਨੂੰ ਤੇ ਸਰਕਾਰ ਨੂੰ ਤੇ ਮੁੱਖ ਮੰਤਰੀ ਨੂੰ ਚੇਤਾਵਨੀ ਦੇਣੀ ਚਾਹੁੰਦਾ।
ਵੜਿੰਗ ਸਾਹਿਬ, ਕੀ ਇੰਟੈਲੀਜੈਂਸ ਘਰ ਦੇ ਵਿੱਚ ਭੇਜਣਾ, ਪੁੱਛਗਿੱਛ ਕਰਨਾ?
ਸਾਬਤ ਕੀ ਕਰਨਾ ਚਾਹੁੰਦੀ ਹੈ? ਪਰਚਾ ਮੁਕੱਦਮਾ ਦਰਜ ਦੇਣਾ ਚਾਹੁੰਦੀ ਹੈ। ਤੁਸੀਂ ਵੇਖਿਆ ਹੋਣਾ, ਪਹਿਲਾਂ ਬੱਗੇ ਤੇ, ਫਿਰ ਅਲਕਾ ਲਾਂਬਾ ਤੇ, ਫਿਰ ਹੋਰ ਨੇਤਾਵਾਂ ਤੇ, ਹੁਣ ਵਿਰੋਧੀ ਧਿਰ ਵਾਲੇ ਲੀਡਰ ਤੇ।
ਵੜਿੰਗ ਸਾਹਿਬ, ਜੇ ਗੱਲ ਕਰੀਏ, ਗੁਰਪਤਵੰਤ ਸਿੰਘ ਪੰਨੂ ਨੇ ਅੰਬੇਡਕਰ ਸਾਹਿਬ ਦੀ ਜਯੰਤੀ ਤੇ ਸਟੈਚੂ ਤੋੜਨ ਦੀ ਟਿੱਪਣੀ ਕੀਤੀ ਹੈ, ਕਿਵੇਂ ਦੇਖਦੇ ਹੋ?
ਹਾਂ, ਲਿਆਓ, ਇਹ ਪੰਨੂ ਤੇ ਕਾਰਵਾਈ ਕਰੋ, ਮਾਰੋ ਜੁੱਤੀਆਂ ਪੰਨੂ ਤੇ, ਲਿਆ ਕੇ ਇੱਥੇ ਦਿਓ ਪਰਚਾ। ਤੁਸੀਂ ਕਹਿੰਦੇ ਸੀ ਅਸੀਂ ਫਲਾਣੇ ਨੂੰ ਬਾਹਰੋਂ ਲਿਆਵਾਂਗੇ, ਕਿਸੇ ਨੂੰ ਲਿਆਂਦਾ ਨਹੀਂ ਤੁਸੀਂ। ਅਸੀਂ ਪੰਨੂ ਦੇ ਖਿਲਾਫ ਹਾਂ, ਲੇਕਿਨ ਇਹਦੇ ਪਿੱਛੇ ਸਾਜ਼ਿਸ਼ ਵੀ ਹੈਗੀ ਹੈ, ਮੈਂ ਤੁਹਾਨੂੰ ਦੱਸਾਂ, ਪੰਜਾਬ ਨੂੰ ਉਜਾੜਨ ਦੀ। ਅੱਜ ਤੱਕ ਨਹੀਂ ਹੋਇਆ ਬਾਬਾ ਸਾਹਿਬ ਅੰਬੇਦਕਰ ਦੀ ਮੂਰਤੀ ਤੇ ਖਾਲਿਸਤਾਨ ਲਿਖਿਆ ਜਾਣਾ, ਸਟੈਚੂ ਤੇ, ਔਰ ਅੱਜ ਤੱਕ ਨਹੀਂ ਹੋਇਆ ਮੰਦਰ 'ਚ ਹੈਂਡ ਗ੍ਰਨੇਡ ਡਿੱਗਣਾ। ਮੈਨੂੰ ਗਹਿਰੀ ਸਾਜ਼ਿਸ਼ ਦਾ ਸ਼ਿਕਾਰ ਬਣਦਾ ਨਜ਼ਰ ਆ ਰਿਹਾ ਮੇਰਾ ਪੰਜਾਬ। ਕਿਤੇ ਇਹ ਵੋਟਾਂ ਦੀ ਰਾਜਨੀਤੀ ਤਾਂ ਨਹੀਂ, ਕਿਤੇ ਹਿੰਦੂ ਨੂੰ ਪੋਲਰਾਈਜੇਸ਼ਨ ਕਰਨ ਦੀ ਰਾਜਨੀਤੀ ਤਾਂ ਨਹੀਂ, ਕਿਉਂਕਿ ਇੱਥੋਂ ਦਾ ਜਿਹੜਾ ਹਿੰਦੂ ਹੈ, ਸਿੱਖ ਹੈ, ਦਲਿਤ ਹੈ, ਉਹ ਮੋਡਰੇਟ ਹੈ। ਇੱਥੇ ਭਾਈਚਾਰਾ ਜ਼ਿਆਦਾ ਹੈ, ਜਾਤੀਵਾਦ ਸਾਡੇ ਬਿਲਕੁਲ ਨਹੀਂ ਹੈ ਪੰਜਾਬ 'ਚ। ਮੈਂ ਬੇਸ਼ੱਕ ਸਿੱਖ ਹਾਂ, ਜੇ ਹਿੰਦੂ ਦੇ ਖਿਲਾਫ ਕੋਈ ਸਿੱਖ ਕੰਮ ਕਰ ਰਿਹਾ ਹੋਏਗਾ ਤਾਂ ਉਸ ਸਿੱਖ ਦੇ ਖਿਲਾਫ ਖੜੇ ਹੋਵਾਂਗੇ। ਸੋ ਅੱਜ ਇਸ ਕਰਕੇ ਪ੍ਰੈਸ ਕਾਨਫਰੰਸ ਬੁਲਾਈ ਹੈ ਕਿ ਅੱਜ ਵਿਸਾਖੀ ਦਾ ਦਿਹਾੜਾ ਹੈ, ਅੱਜ ਖਾਲਸੇ ਦਾ ਸਥਾਪਨਾ ਦਿਵਸ ਹੈ। ਇਹੋ ਜਿਹੇ ਮੌਕੇ ਤੇ ਨਵੇਂ ਰੀਤੀ ਰਿਵਾਜ ਨਾ ਪਾਓ, ਤਾਂ ਜੋ ਜਿਹੜੇ ਪੰਜਾਬ ਦੇ ਲੋਕਾਂ ਨੂੰ, ਪੰਜਾਬ ਨੂੰ ਭੁਗਤਣੇ ਪੈਣ।
ਅੱਛਾ ਵੜਿੰਗ ਸਾਹਿਬ, ਅੱਜ ਰੈਲੀ ਵੀ ਹੋਈ ਹੈ।
ਤੇ ਸਮਰਥਕ ਉੱਥੇ ਪਹੁੰਚੇ ਨੇ ਖਾਲਿਸਤਾਨ ਦੇ ਝੰਡੇ ਲੈ ਕੇ ਵਿਸਾਖੀ ਦੇ ਵਿੱਚ।
ਦੇਖੋ ਜੀ, ਅਸੀਂ ਤਾਂ ਹਿੰਦੁਸਤਾਨੀ ਹਾਂ, ਅਸੀਂ ਖਾਲਿਸਤਾਨ ਦੇ ਹਮਾਇਤੀ ਨਹੀਂ ਹੈ ਔਰ ਜਿਹੜੇ ਲੋਕ ਹਿੰਦੁਸਤਾਨ ਦੀ ਸਰਜ਼ਮੀਨ ਤੇ ਖਾਲਿਸਤਾਨ ਜਿੰਦਾਬਾਦ ਦੀ ਗੱਲ ਕਰਦੇ ਹੈ, ਉਹਨਾਂ ਦਾ ਇਸ ਦੇਸ਼ ਨਾਲ ਕੋਈ ਤਾਲੁਕਾਤ ਨਹੀਂ। ਅਸੀਂ ਉਹਨਾਂ ਦੇ ਬਿਲਕੁਲ ਵਿਰੋਧ 'ਚ ਹੈ। ਇਹੋ ਜਿਹੇ ਲੋਕਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ।
ਅੱਛਾ, ਸੁਖਬੀਰ ਸਿੰਘ ਬਾਦਲ ਕਹਿ ਰਹੇ ਆ ਪੰਜਾਬ ਨੂੰ ਨੰਬਰ 1 ਬਣਾਉਣ ਦਾ ਉਹਨਾਂ ਦਾ ਫਰਜ਼ ਹੈ, ਜੇਕਰ ਇਸ ਵਾਰ ਸਰਕਾਰ ਨਾ ਬਣੀ, ਨੰਬਰ 1 ਨਾ ਬਣਾਇਆ ਤਾਂ ਉਹ ਸਿਆਸਤ ਨਹੀਂ ਕਰਨਗੇ ਜ਼ਿੰਦਗੀ ਭਰ।
ਉਹ ਛੱਡੋ ਸੁਖਬੀਰ ਸਿੰਘ ਬਾਦਲ ਦੀ ਗੱਲ ਜਨਾਬ, ਪਹਿਲਾਂ 25 ਸਾਲ ਨੰਬਰ 1 ਬਣਾਈ ਗਏ, ਪੰਜ ਵਾਰੀ ਤਾਂ ਉਹਨਾਂ ਦੇ ਪਿਤਾ ਜੀ ਨੂੰ ਮੁੱਖ ਮੰਤਰੀ ਬਣਾਤਾ। ਹੁਣ ਇਹ ਗੱਲ ਨਾ ਕਰੋ, ਅੱਜ ਦਾ ਗੰਭੀਰ ਮੁੱਦਾ, ਇਹਦੇ ਤੇ ਗੱਲ ਕਰੋ।
ਤੇ ਖਹਿਰਾ ਸਾਹਿਬ ਵੱਲੋਂ ਵੀ ਲਗਾਤਾਰ ਸਵਾਲ ਚੁੱਕੇ ਜਾ ਰਹੇ, ਜਿਹੜੀ ਆਡੀਓ ਕਈ ਅਫਸਰਾਂ ਨਾਲ ਤੇ ਇੱਕ ਲੇਡੀਜ਼ ਦੀ ਵਾਇਰਲ ਹੋਈ ਹੈ।
ਅੱਜ ਦਾ ਮੁੱਦਾ ਬੜਾ ਗੰਭੀਰ ਹੈ। ਤੁਸੀਂ ਇਸ ਮੁੱਦੇ ਤੇ ਜਿਹੜਾ ਕੰਸਰਨ ਕੋਈ ਸਵਾਲ ਹੈਗਾ ਹੈ, ਤਾਂ ਉਹ ਤੁਸੀਂ ਪਲੀਜ਼ ਮੇਰੇ ਕੋਲ ਕਰੋ, ਕਿਉਂਕਿ ਇਹ ਵੱਡਾ ਤੇ ਗੰਭੀਰ ਮੁੱਦਾ ਹੈ, ਕਿਉਂਕਿ ਸਾਡੇ ਸੀਐਲਪੀ ਤੇ ਜਾਣ ਬੁੱਝ ਕੇ ਦਬਾਅ ਬਣਾਉਣ ਦੀ ਖਾਤਰ ਸਰਕਾਰ ਵੱਲੋਂ ਗੰਭੀਰ ਇਲਜ਼ਾਮ ਲਾਏ ਜਾ ਰਹੇ, ਜਿਨ੍ਹਾਂ ਦੀ ਕਿ ਮੈਂ ਨਿੰਦਾ ਕਰਦਾ ਔਰ ਜਿਹੜੇ ਕਿ ਬਿਲਕੁਲ ਬੇਬੁਨਿਆਦ ਨੇ। ਪ੍ਰਤਾਪ ਸਿੰਘ ਬਾਜਵਾ ਦਾ ਪਰਿਵਾਰ ਹਮੇਸ਼ਾ ਇਸ ਹਿੰਦੁਸਤਾਨ ਦੇ ਲਈ, ਆਪਣੇ ਦੇਸ਼ ਲਈ ਤੇ ਆਪਣੇ ਪੰਜਾਬ ਦੇ ਲਈ ਉਹਨਾਂ ਦੇ ਪਰਿਵਾਰ ਨੇ ਸ਼ਹਾਦਤ ਦਿੱਤੀ ਹੈ।
ਸਰ ਜੀ, ਕਾਰਵਾਈ ਹੁੰਦੀ ਹੈ ਪ੍ਰਤਾਪ ਸਿੰਘ ਬਾਜਵਾ ਤੇ, ਤੁਹਾਡੀ ਕੀ ਰਣਨੀਤੀ?
ਇਹ ਤਾਂ ਦੱਸਾਂਗੇ ਫਿਰ, ਕਾਰਵਾਈ ਜਦੋਂ ਕਰਨਗੇ ਫਿਰ ਦੱਸਾਂਗੇ ਰਾਜਨੀਤਿਕ ਰਣਨੀਤੀ ਕੀ ਹੈ।
ਉਹਨਾਂ ਦਾ ਪਹੁੰਚੀ ਨੇ।
ਕੋਈ ਗੱਲ ਨਹੀਂ, ਅਜੇ ਪੁੱਛਗਿੱਛ ਹੈ, ਸਾਨੂੰ ਕੀ ਇਤਰਾਜ਼ ਹੈ? ਕੋਈ ਪੁੱਛਗਿੱਛ ਕਰਨੀ ਹੈ, ਕਰ ਲਓ, ਲੇਕਿਨ ਇਹ ਤੋਹੀਨ ਹੈ ਸੀਐਲਪੀ ਲੀਡਰ ਦੀ। ਪਰ ਉਹਨਾਂ ਨੇ ਆਪਣਾ ਪੂਰਾ ਯੋਗਦਾਨ ਦਿੱਤਾ। ਉਹਨਾਂ ਨੇ ਕਿਹਾ ਕਿ ਸੋਰਸਸ ਰਾਹੀਂ ਮੈਨੂੰ ਪਤਾ ਲੱਗਿਆ ਹੈ। ਤੁਸੀਂ ਪੁਲਿਸ ਕੋਲੇ, ਪੁਲਿਸ ਰੋਜ਼ ਕਹਿੰਦੇ ਆ ਸਾਨੂੰ, ਤੁਹਾਡੀ ਕੌਣ ਇਨਕੁਆਇਰੀ ਕਰੇਗਾ ਬਈ? ਤੁਸੀਂ ਜਦੋਂ ਕਿਹਾ ਸੀ ਵੀ ਬੀਜੇਪੀ ਲੋਟਸ, ਜਿਹੜਾ ਮਿਸ਼ਨ ਲੋਟਸ ਸੀਗਾ, ਐਫਆਈਆਰ ਕਰਾਈ ਸੀ, 25-25 ਲੱਖ ਰੁਪਇਆ ਦੇ ਰਹੇ ਸੀ, 50-50, 25-25 ਕਰੋੜ, 5-5 ਕਰੋੜ ਦੀ ਗੱਲ ਕਰਦੇ ਸੀ, ਤੁਹਾਡੀ ਕਿਸੇ ਚੀਜ਼ ਦੀ ਇਨਕੁਆਇਰੀ ਨਹੀਂ ਹੋਣੀ। ਸੋ ਮੇਰੇ ਕਹਿਣ ਦਾ ਮਤਲਬ, ਇਸ ਤਰ੍ਹਾਂ ਰਾਜਨੀਤਿਕ ਲੋਕਾਂ ਨੂੰ, ਆਪੋਜੀਸ਼ਨ ਵਾਲਿਆਂ ਨੂੰ ਇਸ ਤਰ੍ਹਾਂ ਦਬਾਉਣਾ ਨਹੀਂ ਚਾਹੀਦਾ। ਧੰਨਵਾਦ।